ਸਾਰੇ ਹੀ ਪਿੰਡ ਸੁੰਨੜ ਕਲਾਂ ਵਾਸੀਆਂ, ਇਲਾਕਾ ਨਿਵਾਸੀਆਂ ਤੇ ਪਿੰਡ ਸੁੰਨੜ ਕਲਾਂ ਦੇ ਐਨ ਆਰ ਆਈ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਮੈਂ ਪੱਤਰਕਾਰ ਅਵਤਾਰ ਚੰਦ ਅਤੇ ਸਾਬਕਾ ਪੰਚਾਇਤ ਮੈਂਬਰ ਪਿੰਡ ਸੁੰਨੜ ਕਲਾਂ ਤੋਂ। ਮੈਂ ਤੁਹਾਡੇ ਨਾਲ ਇੱਕ ਅੱਜ ਵਿਚਾਰ ਕਰਨ ਲੱਗਾ ਪਿੰਡ ਵਾਸੀਆਂ ਨਾਲ ਬਈ ਪਿਛਲੇ ਪੰਜ ਸਾਲ ਜਿਹੜੇ ਆਪਾਂ ਤੁਸੀਂ ਦੇਖਿਆ ਹੋਣਾ ਸੁੰਨੜ ਕਲਾਂ ਦੇ ਵਿੱਚ ਹਲਕਾ ਲੈਵਲ ਤੇ ਲੜਾਈ ਝਗੜਾ ਰਿਹਾ। ਉਹ ਲੜਾਈ ਝਗੜੇ ਦਾ ਮੇਨ ਕਾਰਨ ਸੀਗਾ ਇਹ ਜੋ ਬਣ ਰਿਹਾ ਮਾਤਾ ਸਲਾਣੀ ਦਾ ਮੰਦਿਰ। ਜਿਹੜੇ ਸਾਡੇ ਪੰਚਾਇਤ ਬਣੀ ਸੀਗੀ, ਉਹਦੇ ਸਰਪੰਚ ਸੀ ਸ਼੍ਰੀਮਤੀ ਸੁਮਨ ਰਾਣੀ, ਉਹ ਸਰਪੰਚ ਸੀ, ਉਹਨਾਂ ਦੇ ਹਸਬੈਂਡ ਸੁਰਿੰਦਰਪਾਲ ਪੰਚ ਸੀ। ਇਹ ਜਿੱਥੇ ਮੈਂ ਅੱਜ ਬੈਠਾ ਹੋਇਆ ਆ, ਤੁਹਾਨੂੰ ਸਾਈਡ ਤੇ ਕੰਧ ਵੀ ਦੀਂਹਦੀ ਹੋਈ ਹੈ ਇੱਧਰਲੀ ਸਾਈਡ ਤੇ, ਇੱਧਰਲੀ ਸਾਈਡ ਤੇ ਸਕੂਲ ਦੀ ਗਰਾਊਂਡ ਆ। ਇਹ ਜਿੱਥੇ ਮੈਂ ਬੈਠਾ ਆ, ਇਹ ਤਿੰਨ ਕਨਾਲ ਜਿਹੜੀ ਜਗ੍ਹਾ ਆ, ਇਹ ਪੰਚਾਇਤ ਦੇ ਖਾਤੇ 'ਚ ਬੋਲਦੀ ਆ ਵੀ ਇਹ ਪੰਚਾਇਤ ਦੀ ਆ। ਚੌਦਾਂ ਕਨਾਲ ਤੇ ਅਠਾਰਾਂ ਮਰਲੇ ਸਕੂਲ ਦੀ ਗਰਾਊਂਡ ਵੱਖਰੀ ਆ। ਜਦੋਂ ਪਿੰਡ ਸੁੰਨੜ ਕਲਾਂ ਦੇ ਵਿੱਚ ਇੱਕ ਅੱਠ ਦਸ ਸਾਲ ਤੋਂ ਛੱਪੜ ਦੀ ਸਮੱਸਿਆ ਬੜੀ ਅਹ, ਚੱਲ ਰਹੀ ਆ। ਸੁਰਿੰਦਰਪਾਲ ਪੰਚ ਅਤੇ ਉਹਨਾਂ ਦੀ ਵਾਈਫ ਅਤੇ ਉਹਨਾਂ ਦੀ ਪੰਚਾਇਤ ਵੱਲੋਂ ਚਲੋ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਪਿੰਡ ਦਾ ਜਿਹੜਾ ਪਾਣੀ ਆ ਕਿਸੇ ਡੂੰਘੀ ਜਗ੍ਹਾ 'ਚ ਪਾ ਕੇ ਤੇ ਉੱਥੇ ਵੀ ਪਿੰਡ ਵਾਲਿਆਂ ਨੂੰ ਗੰਦ 'ਚੋਂ ਕੱਢਿਆ ਜਾਵੇ, ਕਿਉਂਕਿ ਜਿਹੜੀ ਛੱਪੜ ਦੀ ਸਮੱਸਿਆ ਆ ਉਹ ਕੱਲੀ ਐਸਸੀ ਜਿਹੜੇ ਭਾਈਚਾਰਾ ਸਾਡਾ ਉੱਧਰਲੀ ਸਾਈਡ ਤੇ ਰਹਿੰਦਾ ਉਹਨਾਂ ਨੂੰ ਆ, ਜਿਹੜੇ ਇੱਧਰ ਜਨਰਲ ਸਾਈਡ ਤੇ ਆ ਇਹਨਾਂ ਨੂੰ ਕੋਈ ਨਹੀਂ ਹੈਗੀ। ਇਹਨਾਂ ਦੇ ਭਲਾ ਜਿੰਨੇ ਛੱਪੜ ਸੀਗੇ ਉਹ ਆਪਣੀਆਂ ਆਪਣੀਆਂ ਪੰਚਾਇਤਾਂ ਦੇ ਮੌਕੇ ਤੇ ਇਹਨੀ ਉਹ ਪੂਰੇ ਉਹਨਾਂ ਵੱਲੋਂ ਪੂਰੇ ਗਏ। ਹੁਣ ਮੇਨ ਸਮੱਸਿਆ ਸਾਡੇ ਵਿਹੜੇ ਆ, ਸਾਡੇ ਮਹੱਲੇ ਆ, ਤੇ ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਜਦੋਂ ਸੁਰਿੰਦਰਪਾਲ ਪੰਚ ਨੇ ਇਹ ਕੋਸ਼ਿਸ਼ ਕੀਤੀ ਵੀ ਚਲੋ ਆਪਾਂ ਪਾਣੀ ਦੀ ਵੰਡ ਕਰੀਏ, ਵੀ ਜਨਰਲ ਪਾਸਾ ਜਿਹੜਾ ਆ ਉਹ ਆਪਣੇ ਪਾਣੀ ਦੀ ਸਾਂਭ ਕਰੇ, ਐਸਸੀ ਪਾਸਾ ਆਪਣੇ ਪਾਣੀ ਦੀ ਸਾਂਭ ਕਰ ਲਊਗਾ, ਵੀ ਕੁਛ ਥੋੜ੍ਹਾ ਸਮੱਸਿਆ ਦਾ ਹੱਲ ਹੋ ਜਾਊਗਾ। ਸੁਰਿੰਦਰਪਾਲ ਨੇ ਇਹ ਜਿੱਥੇ ਮੈਂ ਬੈਠਾ ਆ, ਇਹ ਤਿੰਨ ਸੌ ਖਸਰਾ ਨੰਬਰ ਤਿੰਨ ਸੌ ਉਣਾਹਠ ਆ, ਉਹਨੇ ਕੋਸ਼ਿਸ਼ ਕੀਤੀ ਵੀ ਮੈਂ ਇੱਥੇ ਪਾਣੀ ਪਾਣੀ ਛੱਪੜ ਦਾ ਪਾਵਾਂ, ਕਿਉਂਕਿ ਇਸ ਜਗ੍ਹਾ ਦੇ ਵਿੱਚ ਕੁਛ ਵੀ ਨਹੀਂ ਸੀਗਾ ਉਸ ਵੇਲੇ, ਬਿਲਕੁਲ ਖਾਲੀ ਪਈ ਸੀਗੀ।
ਮਾਤਾ ਸਲਾਣੀ ਦਾ ਜਿਹੜਾ ਮੰਦਿਰ ਬਣ ਰਿਹਾ, ਉਸ ਵੇਲੇ ਜਿਹੜੇ ਸਾਡੇ ਪਿੰਡ ਦੇ ਬਜ਼ੁਰਗ ਆ, ਮੈਂ ਇਹਨਾਂ ਦੇ ਨਾਲ ਬੜਾ ਪਿਛਲੇ ਅੱਠਾਂ ਸੱਤਾਂ ਸਾਲਾਂ ਤੋਂ ਰਹਿ ਰਿਹਾ, ਮਾਤਾ ਸਲਾਣੀ ਦੇ ਮੰਦਿਰ ਬਾਰੇ ਸਾਰਾ ਕੁਝ ਸੁਣਿਆ ਵੀ ਮਾਤਾ ਸਲਾਣੀ ਦਾ ਮੰਦਿਰ ਕਿਸ ਤਰ੍ਹਾਂ ਬਣਿਆ, ਇਹਦੀ ਪੂਜਾ ਕਦੋਂ ਤੋਂ ਹੁੰਦੀ ਆ ਰਹੀ ਆ। ਸਾਡੇ ਬਾਬਾ ਲੈਂਬਰ ਜੀ ਆ, ਉਹ ਸੁਰਗਵਾਸ ਹੋ ਗਏ ਆ। ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਮਾਤਾ ਸਲਾਣੀ ਦਾ ਮੰਦਿਰ ਜਿਹੜੀ ਸਕੂਲ ਦੀ ਗਰਾਊਂਡ ਆ, ਉਹਦੇ ਮੰਦਿਰ ਨਹੀਂ ਸੀਗਾ, ਆਪਾਂ ਉੱਥੇ ਮਿੱਟੀ ਕੱਢਦੇ ਹੁੰਦੇ ਸੀਗੇ। ਬਜ਼ੁਰਗ ਜਿਹੜੇ ਉਹ ਮਿੱਟੀ ਕੱਢਦੇ ਹੁੰਦੇ ਸੀ ਮਾਤਾ ਸਲਾਣੀ ਦੀ ਨਾਂ ਦੀ। ਜਦੋਂ ਬਾਬੇ ਨਾਨਕ ਦੇਵ ਜੀ ਦਾ ਜਨਮ ਦਿਨ ਆਉਂਦਾ, ਉਸ ਵੇਲੇ ਇੱਥੇ ਤੁਲੇ ਵੀ ਤਾਰੇ ਜਾਂਦੇ ਆ ਤੇ ਉਹ ਤਾਰਦੇ ਸੀਗੇ ਪਿਛਲੇ ਪਾਸੇ ਗਰਾਊਂਡ ਦੇ ਵਿੱਚ। ਜਦੋਂ ਸਰਕਾਰ ਨੇ ਕਿਹਾ ਵੀ ਤੁਸੀਂ ਸਾਨੂੰ ਗੁ- ਵੱਡਾ ਸਕੂਲ ਵੱਡਾ ਕਰਨਾ ਸੀਗਾ ਦਸਵੀਂ ਤੱਕ, ਵੀ ਸਾਨੂੰ ਚੌਦਾਂ ਕਨਾਲ ਦੀ ਗਰਾਊਂਡ ਚਾਹੀਦੀ ਆ, ਤੇ ਸਾਡੇ ਮੌਕੇ ਦੀਆਂ ਪੰਚਾਇਤਾਂ ਨੇ ਉਹਨਾਂ ਨੂੰ ਚੌਦਾਂ ਕਨਾਲ ਦੀ ਗਰਾਊਂਡ ਦੇ ਕੇ ਤੇ ਦੇ ਕੇ ਤੇ ਸਕੂਲ ਦੀ ਉਸਾਰੀ ਕਰਾਈ। ਜਿਹੜੀ ਮਾਤਾ ਸਲਾਣੀ ਦੀ ਮਿੱਟੀ ਆਪਾਂ ਜਿਹੜੀ ਕੱਢਦੇ ਸੀਗੇ, ਉਹ ਸਕੂਲ ਦੇ ਗਰਾਊਂਡ ਦੇ ਗੱਭੇ ਆਉਂਦੀ ਸੀ। ਉਸ ਵੇਲੇ ਦੀ ਪੰਚਾਇਤ ਨੇ, ਬਾਬਾ ਲੈਂਬਰ ਹੁਣੀ ਸਾਨੂੰ ਲਿਖ ਕੇ ਦੇ ਕੇ ਗਏ ਹੋਏ ਆ ਬਈ ਅਸੀਂ ਉਹ ਮਿੱਟੀ ਚੱਕ ਕੇ ਇੱਥੇ ਮਲਿਆਣੇ ਲੈ ਜਾਂਦੀ, ਬਈ ਚਲੋ ਮਾਤਾ ਦੀ ਸਾਰਾ ਪਿੰਡ ਪੂਜਾ ਕਰਦਾ ਸੀਗਾ ਉਸ ਵੇਲੇ। ਉਸ ਤੋਂ ਬਾਅਦ ਜਦੋਂ ਅਹ, ਉੱਥੇ ਮਿੱਟੀ ਲੈ ਜਾਂਦੀ, ਇਹ ਜਗ੍ਹਾ ਖਾਲੀ ਪਈ ਸੀ। ਸੁਰਿੰਦਰਪਾਲ ਜਿਹੜਾ ਪੰਚ ਸੀਗਾ, ਉਹਨੇ ਕੋਸ਼ਿਸ਼ ਕੀਤੀ ਵੀ ਚਲੋ ਆਪਾਂ ਪਿੰਡ ਦੀ ਪਾਣੀ ਦੀ ਵੰਡ ਕਰੀਏ ਕਿਸੇ ਨਾ ਕਿਸੇ ਤਰੀਕੇ ਨਾਲ, ਪਿੰਡ ਜਿਹੜਾ ਆ ਪਾਣੀ ਗੰਦੇ ਪਾਣੀ ਤੋਂ ਉਹਦਾ ਛੁਟਕਾਰਾ ਹੋਵੇ। ਇਹ ਜਗ੍ਹਾ ਬਿਲਕੁਲ ਖਾਲੀ ਪਈ ਸੀ, ਇੱਥੇ ਕੋਈ ਵੀ ਮੰਦਿਰ ਨਹੀਂ ਸੀ ਉਸ ਵੇਲੇ, ਕੁਝ ਵੀ ਨਹੀਂ ਸੀਗਾ। ਇਸ ਗੱਲ ਦਾ ਮੈਂ ਮੌਕੇ ਦਾ ਗਵਾਹ ਆ। ਤੇ ਜਿਹੜੀ ਮਾਤਾ ਸਲਾਣੀ ਜੀ ਆ, ਉਹਦੀ ਡੇਢ ਸੌ ਸਾਲ ਤੋਂ ਪੂਜਾ ਹੁੰਦੀ ਆਈ ਰਹੀ ਆ। ਉਹ ਪੂਜਾ ਹੁੰਦੀ ਸੀਗੀ, ਹੁੰਦੀ ਸਿਰਫ ਮਿੱਟੀ ਸੀਗੀ। ਮਿੱਟੀ ਦੀ ਮਿੱਟੀ ਕੱਢਦੀਆਂ ਸੀ ਬੁੜੀਆਂ ਆਪਣੀ ਉਹ ਸ਼ਰਧਾ ਨਾਲ ਤੇ ਉਹ ਆਪਣੀ ਸੁੱਖਾਂ ਲਾਉਂਦੇ ਸੀਗੇ ਉੱਥੇ। ਤੇ ਜਿਸ ਵੇਲੇ ਸੁਰਿੰਦਰਪਾਲ ਨੇ ਕਿਹਾ ਵੀ ਮੈਂ ਇੱਥੇ ਪਾਣੀ ਪਾਉਣਾ, ਜਿਹੜੇ ਸਾਡੇ ਪਿੰਡ ਦੇ ਘੜਮ ਚੌਧਰੀ ਆ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਬਈ ਛੱਪੜ ਦਾ ਪਾਣੀ ਸਾਡੇ ਪਾਸੇ ਕਿੱਦਾਂ ਆ ਜਾਊਗਾ। ਉਹਨਾਂ ਨੇ ਕੋਸ਼ਿਸ਼ ਕੀਤੀ ਬਈ ਉਸ ਵੇਲੇ ਵੀ ਇਕੱਠੇ ਹੋਈਏ ਆਪਾਂ, ਸਾਰਾ ਪਿੰਡ ਇਕੱਠਾ ਹੋਈਏ, ਬਈ ਸੁਰਿੰਦਰਪਾਲ ਨੇ ਆਪਾਂ ਨੂੰ ਡੋਬ ਦੇਣਾ, ਸੁਰਿੰਦਰਪਾਲ ਨੇ ਆਪਾਂ ਨੂੰ ਮਾਰ ਦੇਣਾ, ਬਈ ਕੰਮ ਆਪਣਾ ਗਲਤ ਹੋ ਜਾਣਾ, ਵੀ ਇਹ ਚਮਾਰਾਂ ਨੇ ਪਾਣੀ ਹੁਣ ਇੱਧਰ ਪਾ ਦੇਣਾ। ਚਲੋ ਇਹਨਾਂ ਨੇ ਬਥੇਰੀਆਂ ਕੋਸ਼ਿਸ਼ਾਂ ਕੀਤੀਆਂ, ਪਰ ਸੁਰਿੰਦਰਪਾਲ ਕਹਿੰਦਾ ਸੀ ਵੀ ਮੈਂ ਤਾਂ ਮੌਕੇ ਦਾ ਸ- ਪੰਚਾਇਤ ਮੈਂਬਰ ਆ, ਮੇਰੀ ਵਾਈਫ ਸਰਪੰਚ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਉਸ ਗੰਦ ਵਿੱਚੋਂ ਕੱਢਣਾ ਆ। ਪਰ ਉਹਦੇ ਵਿੱਚ ਮੈਂ ਮਾਤਾ ਦੇ ਸਲਾਣੀ ਦੇ ਮੰਦਿਰ ਦੇ ਵਿੱਚ ਬਹਿ ਕੇ ਕਹਿਣਾ ਸਾਡੇ ਪਿੰਡ ਦੇ ਸੁਖਵਿੰਦਰ ਸਿੰਘ ਸਨ of Darbara Singh, Tarsem ਜਿਹੜੇ ਪੰਚਾਇਤ ਅਫਸਰ ਆ ਉਹ, ਤੇ ਦਲਜੀਤ ਸਿੰਘ ਬਿੱਲੂ, ਇਹਨਾਂ ਨੇ ਇਕੱਠੇ ਹੋ ਕੇ ਪ੍ਰਾਇਮਰੀ ਸਕੂਲ ਦੇ ਨਾਲ ਹੀ ਇੱਕ ਜੰਜ ਘਰ ਬਣਿਆ ਹੋਇਆ, ਉੱਥੇ ਬੰਦੇ ਇਕੱਠੇ ਕੀਤੇ ਵੀ ਸੁਰਿੰਦਰਪਾਲ ਨੇ ਆਪਾਂ ਨੂੰ ਡੋਬ ਦੇਣਾ, ਵੀ ਆਪਣੇ ਇਹ ਪਾਣੀ ਪਾਉਣ ਲੱਗਾ ਉਧਰ, ਵੀ ਇਕੱਠੇ ਹੋ ਜਾਓ ਸਾਰੇ ਜ਼ਿਮੀਂਦਾਰ, ਵੀ ਆਪਾਂ ਇੱਧਰ ਪਾਣੀ ਨਹੀਂ ਪੈਣ ਦੇਣਾ। ਚਲੋ ਉਹਦੇ ਵਿੱਚ ਮੈਂ ਵੀ ਸੀਗਾ। ਅਸੀਂ ਇਕੱਠੇ ਹੋਏ, ਇਕੱਠੇ ਹੋ ਕੇ ਮੈਂ, ਰਜੀਵ ਜੋਸ਼ੀ, ਪਵਿੱਤਰ, ਅਸੀਂ ਉੱਥੇ ਬਾਹਾਂ ਖੜੀਆਂ ਕੀਤੀਆਂ ਵੀ ਜੇ ਸੁਰਿੰਦਰਪਾਲ ਪਾਣੀ ਪਾਊਗਾ ਅਸੀਂ ਮੂਹਰੇ ਹੋ ਕੇ ਰੋਕਾਂਗੇ ਵੀ ਚਲੋ ਤੂੰ ਇੱਥੇ ਪਾਣੀ ਨਾ ਪਾ, ਅਸੀਂ ਇੱਥੇ ਮਾਤਾ ਸਲਾਣੀ ਦਾ ਮੰਦਿਰ ਬਣਾਉਣਾ ਆ। ਤੇ ਚਲੋ ਜੀ ਇਹ ਕੰਮ ਮੱਗ ਗਿਆ। ਉਸ ਵੇਲੇ ਐਸਸੀ ਕਮਿਸ਼ਨਰ ਤੱਕ ਆਏ, ਬੜੇ ਦੂਰ ਤੱਕ ਪੰਜ ਸਾਲ ਅਸੀਂ ਉਹ ਧੱਕੇ ਖਾਧੇ। ਚਲੋ ਇਹ ਜਿਹੜੇ ਸਾਡੇ ਭਾਜੀ ਆ ਸੁਖਵਿੰਦਰ ਜੀ, ਤਰਸੇਮ ਤੇ ਬਿੱਲੂ, ਜਿਹੜੀ ਪਿਛਲੇ ਪੰਜ ਸਾਲ ਸਾਡੇ 'ਚ ਲੜਾਈ ਹੋਈ ਆ, ਇਹ ਤਿੰਨੇ ਹੀ ਮੁੱਖ ਸੀਗੇ ਮੋਹਰੇ ਸਾਡੇ, ਸਾਡੇ ਮੋਢੀ ਇਹ ਸੀ। ਜਿੱਥੇ ਅਸੀਂ ਜਾਣਾ, ਕਿਹੜੇ ਦਫ਼ਤਰ ਜਾਣਾ, ਪੈਸੇ ਸਾਨੂੰ ਇਹ ਦਿੰਦੇ ਸੀਗੇ, ਆ ਲਓ ਜੀ ਪੈਸੇ, ਸੁਰਿੰਦਰਪਾਲ ਆਪਣੇ ਤੇ ਹਾਵੀ ਨਾ ਹੋਵੇ। ਲਓ ਜੀ ਹੁਣ ਮੇਨ ਜਿਹੜਾ ਮੇਰਾ ਅੱਜ ਦਾ ਗੱਲ ਕਰਨ ਦਾ ਮਕਸਦ ਆ, ਕੋਈ ਮੈਂ ਕਿਸੇ ਦਾ ਘਾਟਾ ਨਹੀਂ ਕਰਨਾ, ਕੋਈ ਕਿਸੇ ਨੂੰ ਮਾੜੀ ਸ਼ਬਦ ਨਹੀਂ ਬੋਲਣਾ, ਮੈਂ ਜੋ ਸੱਚਾਈ ਆ ਆ ਮੰਦਿਰ 'ਚ ਬੈਠ ਕੇ ਕਹਿ ਰਿਹਾ, ਜੋ ਮੈਂ ਬੋਲਣਾ ਸੱਚ ਹੀ ਬੋਲਣਾ। ਲਓ ਜੀ ਉਸ ਵੇਲੇ ਜਦੋਂ ਇਹ ਗੱਲ ਚੱਲ ਪਈ ਤੇ ਸੁਰਿੰਦਰਪਾਲ ਨੇ ਸਾਡੇ ਪੰਦਰਾਂ ਜਾਣਿਆਂ ਤੇ, ਨਹੀਂ ਸੌਰੀ, ਮੈਂ ਇੱਥੇ ਹੀ ਥੋੜਾ ਮਿਸਟੇਕ ਹੋਈ ਆ, ਇਹ ਸੁਖਵਿੰਦਰ ਹੁਣੀ ਜਿਹੜੇ ਸੁਖਵਿੰਦਰ ਸਨ ਦਰਬਾਰਾ ਸਿੰਘ ਦੇ ਆ ਇਹ, ਤੇ ਤਰਸੇਮ ਤੇ ਬਿੱਲੂ ਜਿਹੜੇ ਹੁਣ ਸਰਪੰਚ ਬਣੇ ਆ, ਇਹਨਾਂ ਨੇ ਇਕੱਠੇ ਹੋ ਕੇ ਪਿੰਡ ਨੂੰ ਇਕੱਠਾ ਕੀਤਾ ਵੀ ਆ ਜਾਓ ਵੀ ਇੱਥੇ ਪਾਣੀ ਪਾ ਦੇਣਾ ਆਪਾਂ, ਮਾਤਾ ਸਲਾਣੀ ਦਾ ਝੰਡਾ ਜਿਹੜਾ ਇੱਥੇ ਇੱਟਾਂ ਰੱਖ ਕੇ ਝੰਡਾ ਲਾ ਦਈਏ ਤੇ ਪਾਣੀ ਕਿਹੜੇ ਪੈਣ ਦੇਣਾ, ਇੱਥੇ ਮੁੜ ਕੇ ਨਹੀਂ ਪਾਣੀ ਪੈਣਾ। ਚਲੋ ਜੀ ਅਸੀਂ ਉਹ ਇਕੱਠੇ ਹੋ ਕੇ ਸਾਰਿਆਂ ਨੇ, ਇਹ ਵੀ ਸਾਡੇ ਨਾਲ ਸਾਡੇ ਮੋਢੀ ਇਹ ਸੀਗੇ, ਤੇ ਅਸੀਂ ਇੱਥੇ ਜੀ ਮਾਤਾ ਸਲਾਣੀ ਦੀ ਪੂਜਾ ਕਰਾ ਕੇ ਮਾਤਾ ਦਾ ਝੰਡਾ ਚਾੜਿਆ ਤੇ ਮਾਤਾ ਦਾ ਮੰਦਿਰ ਦੀ ਉਸਾਰੀ ਕਰਤੀ। ਮੰਦਿਰ ਉਸ ਵੇਲੇ ਅਸੀਂ ਛੋਟਾ ਜਿਹਾ ਬਣਾਇਆ। ਉਸ ਤੋਂ ਬਾਅਦ ਸੁਰਿੰਦਰਪਾਲ ਨੇ ਸਾਡੇ ਤੇ ਪਰਚਾ ਕਰਾਇਆ ਡੀਡੀਪੀਓ ਦੇ ਵੀ ਇਹਨਾਂ ਨੇ ਪੰਚਾਇਤ ਦੀ ਜਗ੍ਹਾ ਦੇ ਵਿੱਚ ਮਾਤਾ ਸਲਾਣੀ ਦਾ ਮੰਦਿਰ ਬਣਾ ਕੇ ਤੇ ਸਾਡੇ ਪੰਚਾਇਤ ਦੀ ਜਗ੍ਹਾ ਤੇ ਕਬਜ਼ਾ ਕਰ ਲਿਆ। ਚਲੋ ਅਸੀਂ ਜੀ ਉਹ ਕੇਸ ਲੜਿਆ। ਜਦੋਂ ਕੇਸ ਚੱਲ ਪਿਆ, ਇਹ ਸਾਡੇ ਗੱਲਾਂ ਮੇਰੇ ਕੋਲ ਬਹੁਤ ਆ ਜੀ, ਪਰ ਮੈਂ ਚਾਹੁੰਦਾ ਵੀ ਹਜੇ ਥੋੜਾ ਜਿਹਾ ਕੰਟਰੋਲ ਕਰੀਏ।
ਚਲੋ ਹੁਣ ਦਿਲ 'ਚ ਰੱਖ ਵੀ ਨਹੀਂ ਹੁੰਦੀ ਜੀ। ਤੇ ਇਹਨਾਂ ਨੇ ਉਹਦੀ ਸੁਰਿੰਦਰਪਾਲ ਨੂੰ ਸਸਪੈਂਡ ਕਰਾਉਣ ਦਾ ਧਾਰ ਲਿਆ ਵੀ ਆਪਾਂ ਸੁਰਿੰਦਰਪਾਲ ਨੂੰ ਸਸਪੈਂਡ ਕਰਵਾ ਦਈਏ, ਉਹਦੀ ਘਰ ਵਾਲੀ ਨੂੰ ਤੇ ਸੁਰਿੰਦਰਪਾਲ ਨੂੰ ਸਸਪੈਂਡ ਕਰਾਈਏ, ਨਹੀਂ ਤਾਂ ਇਹਨਾਂ ਨੇ ਆਪਣਾ ਜੀਣਾ ਹਰਾਮ ਕਰ ਦੇਣਾ, ਵੀ ਆਪਾਂ ਤਾਂ ਫਸ ਜਾਣਾ। ਚਲੋ ਦਰਖਾਸਤਾਂ ਦਰਖੂਸਾਂ ਜੀ ਨਹੀਂ ਮੈਨੂੰ ਮੋਹਰੇ ਕਰਕੇ ਦਵਾਈਆਂ। ਜਦੋਂ ਦਰਖਾਸਤਾਂ ਦਿੱਤੀਆਂ, ਸੁਰਿੰਦਰਪਾਲ ਨੂੰ ਵੀਡੀਓ ਤੋਂ ਦਰਖਾਸਤ ਦਵਾਈ ਵੀ ਇਹਨੇ ਉੱਥੇ ਕਬਜ਼ੇ ਕੀਤੇ ਪਿੰਡ ਦੇ ਵਿੱਚ। ਅਸੀਂ ਉਹ ਦਰਖਾਸਤਾਂ ਭੁਗਤੀਆਂ, ਸੁਰਿੰਦਰਪਾਲ ਨੂੰ ਵੀਡੀਓ ਤੋਂ ਕਾਰਵਾਈ ਕਰਾਤੀ ਸਸਪੈਂਡ ਦੀ। ਇਹ ਸਾਡੇ ਮੋਢੀ ਸੀਗੇ ਤਰਸੇਮ, ਸੁਖਵਿੰਦਰ ਤੇ ਬਿੱਲੂ, ਇਹੀ ਸਾਨੂੰ ਘਰੇ ਬਿਠਾ ਕੇ ਪੈਸੇ ਦਿੰਦੇ ਸੀ, ਆਹ ਚੱਕੋ ਬਈ, ਠੋਕ ਦਿਓ ਫੜ ਕੇ ਇਹਨੂੰ, ਆਪਾਂ ਕੰਮ ਨਹੀਂ ਕਰਨ ਦੇਣਾ। ਚਲੋ ਉਹ ਸਾਡੀਆਂ ਬਹੁਤ ਵੱਡੀਆਂ ਗਲਤੀਆਂ ਸੀ, ਅਸੀਂ ਇਹਨਾਂ ਦੇ ਮਗਰ ਲੱਗੇ ਉਹ। ਉਦੋਂ ਬਾਅਦ ਜੀ ਡੀਡੀਪੀਓ ਦੇ ਸੁਰਿੰਦਰਪਾਲ ਨੂੰ ਸਸਪੈਂਡ ਕਰਾਉਣ ਦੀ ਚਲ ਗਈ ਚਿੱਠੀ। ਇਹਨਾਂ ਨੇ ਡੀਡੀਪੀਓ ਨੂੰ ਖਰੀਦਿਆ ਜਾ ਕੇ। ਇਹ ਜਿਹੜੇ ਸਾਡੇ ਪੰਚਾਇਤ ਅਫਸਰ ਸੀ ਨਾ ਤਰਸੇਮ ਜੀ, ਇਹਨਾਂ ਦਾ ਕੋਈ ਉੱਥੇ ਸੀਗਾ ਭਾਈ ਬੰਦਾ, ਇਹਨੇ ਡੀਡੀਪੀਓ ਨੂੰ ਖਰੀਦਿਆ। ਡੀਡੀਪੀਓ ਤੋਂ ਫੇਰ ਉਦੋਂ ਬਾਅਦ ਇਹਨੇ ਡਾਇਰੈਕਟਰ ਨੂੰ ਖਰੀਦਿਆ। ਡਾਇਰੈਕਟਰ ਨੂੰ ਖਰੀਦ ਕੇ ਇਹਨੇ ਸੁਰਿੰਦਰਪਾਲ ਤੇ ਉਹਦੀ ਵਾਈਫ ਨੂੰ ਸਸਪੈਂਡ ਕਰਾਇਆ ਬਈ ਇਹ ਬੰਦਾ ਆਪਣੇ ਤੇ ਹਾਵੀ ਹੋ ਜਾਣਾ, ਇਹਨੂੰ ਸਸਪੈਂਡ ਹੀ ਰੱਖੋ ਇਹਨੂੰ। ਤੇ ਉਹ ਜੀ ਕੰਮ ਜੋ ਇਦਾਂ ਦਾ ਮਗਿਆ, ਸਾਡੇ ਤੇ ਪੰਜ ਪੰਜ ਛੇ ਛੇ ਪਰਚੇ ਹੋਏ। ਜਿਹੜੇ ਅਸੀਂ ਮੂਹਰੇ ਹੁੰਦੇ ਸੀਗੇ, ਇਹ ਸਾਡੇ ਸੀਗੇ ਪਿਛਲੇ ਪਾਸੇ, ਮੂਹਰੇ ਨਹੀਂ ਆਉਂਦੇ ਸੀ ਇਹ। ਇਹ ਇਹ ਸਾਨੂੰ ਆਸ਼ੀਰਵਾਦ ਜਿੱਦਾਂ ਦਿੰਦੇ ਹੁੰਦੇ ਸੀਗੇ ਜੀ, ਦੇ ਚੱਕ ਦਿਓ, ਚੱਕ ਦਿਓ। ਤੇ ਅਸੀਂ ਜੀ ਉਹ ਬੜਾ ਤੰਗੀ ਕੱਟੀ ਆ, ਜੇਲ੍ਹ ਵੀ ਜਾ ਕੇ ਆਏ ਆ। ਹੁਣ ਗੱਲ ਮੈਂ ਗੱਲ ਜਿਹੜੀ ਲੈ ਕੇ ਆਉਣੀ ਚਾਹੁੰਦਾ ਤੁਸੀਂ, ਮੇਨ ਮਕਸਦ ਮੇਰਾ ਗੱਲ ਦਾ ਇਹ ਆ ਵੀ ਸੁਰਿੰਦਰਪਾਲ ਜਦੋਂ ਕਹਿੰਦਾ ਸੀਗਾ ਵੀ ਇੱਥੇ ਮਾਤਾ ਦਾ ਮੰਦਿਰ ਨਹੀਂ ਹੈਗਾ, ਤੇ ਇਹ ਕਹਿੰਦੇ ਸੀ ਜੀ ਇੱਥੇ ਮੰਦਿਰ ਹੈਗਾ ਆ, ਮਾਤਾ ਸਲਾਣੀ ਦਾ ਮੰਦਿਰ ਇੱਥੇ ਆ। ਤੇ ਅਸੀਂ ਵੀ ਇਹੀ ਗੱਲ ਕਹਿੰਦੇ ਸੀਗੇ ਵੀ ਮੰਦਿਰ ਇੱਥੇ ਆ ਤੇ ਇੱਥੇ ਹੀ ਬਣਨਾ। ਹੁਣ ਨਵੀਂ ਪੰਚਾਇਤ ਬਣ ਗਈ, ਸੁਰਿੰਦਰਪਾਲ ਤਾਂ ਵਿਚਾਰਾ ਉਹਨੇ ਤੰਗੀ ਬੜੀ ਕੱਟੀ ਉਸ ਬੰਦੇ ਨੇ ਇਹਨਾਂ ਦੇ ਜਰੀਏ। ਚਲੋ ਇਹਨੇ ਸਾਡੇ ਮੋਢੇ ਤੇ ਰੱਖ ਕੇ ਚਲਾਈਆਂ ਇਹਨਾਂ ਨੇ। ਉਦੋਂ ਬਾਅਦ ਜੀ ਇਲੈਕਸ਼ਨ ਆਉਣੀ ਸੀ ਪੰਚਾਇਤ ਦੀ। ਇਹ ਕਹਿੰਦੇ ਵੀ ਆਪਾਂ ਜਿਹੜੀ ਇਲੈਕਸ਼ਨ ਆ ਵੀ ਉਹ ਐਤਕੀਂ ਅਵਤਾਰ ਚੰਦ ਨੂੰ ਮੈਨੂੰ ਲੜਾਉਣੀ ਆ, ਯਾਨੀ ਕਿ ਮੈਨੂੰ ਪੰਜ ਸੱਤ ਸਾਲ ਅੱਠ ਸਾਲ ਇੱਦਾਂ ਸੱਤ ਸਾਲ ਕਹਿੰਦੇ ਰਹੇ ਵੀ ਤੈਨੂੰ ਲੜਾਉਣੀ, ਇਲੈਕਸ਼ਨ ਥੋੜੀ ਲੇਟ ਹੋਈ ਸੀਗੀ। ਚਲੋ ਵੀ ਆਪਾਂ ਸੁਰਿੰਦਰਪਾਲ ਨੇ ਆਪਣੇ ਨਾਲ ਇਦਾਂ ਕੀਤੀ ਆ, ਪਰ ਸੁਰਿੰਦਰਪਾਲ ਨੇ ਇਹਨਾਂ ਨਾਲ ਕੁਝ ਨਹੀਂ ਕੀਤਾ ਸੀ। ਜੋ ਕੀਤਾ ਸੀ ਇਹਨਾਂ ਤਿੰਨਾਂ ਚੋਂ ਬੰਦਿਆਂ ਨੇ ਕੀਤਾ ਸੀਗਾ, ਆਪਣੀ ਇੱਕ ਚੌਧਰ ਚੌਧਰ ਜਿਹੜੀ ਬਚਾਉਣ ਦੇ ਲਈ ਵੀ ਕਿਤੇ ਸਾਡੇ ਤੇ ਇਹ ਚਮਾਰਾ ਦਾ ਮੁੰਡਾ ਹਾਵੀ ਨਾ ਹੋ ਜਾਵੇ ਆਗੇ।
ਹੁਣ ਮੇਨ ਗੱਲ ਹੈਗੀ ਆ ਵੀ ਹੁਣ ਪੰਚਾਇਤ ਬਣ ਗਈ ਨਵੀਂ, ਉਹਦੇ ਵਿੱਚ ਦਲਜੀਤ ਸਿੰਘ ਜਿਹੜੇ ਆ ਉਹ ਬਣੇ ਆ ਸਰਪੰਚ। ਹੁਣ ਜਦੋਂ ਤੋਂ ਉਹ ਸਰਪੰਚ ਬਣੇ ਆ, ਮੇਰੇ ਹਿਸਾਬ ਨਾਲ ਅਸੀਂ ਮੰਦਿਰ ਉਦੋਂ ਦਾ ਹੀ ਸ਼ੁਰੂ ਇਹ ਕੀਤਾ ਹੋਇਆ ਆ ਬਈ ਅਸੀਂ ਮੰਦਿਰ ਦੀ ਉਸਾਰੀ ਕਰਨੀ ਆ। ਵੀ ਆਹ ਦੇਖ ਲਓ ਤੁਸੀਂ ਮੰਦਿਰ, ਵੀ ਇਹ ਮੰਦਿਰ ਦੀ ਉਸਾਰੀ ਕਰਕੇ ਅਸੀਂ ਮੰਦਿਰ ਨੂੰ ਵੱਡਾ ਬਣਾਉਣਾ। ਉਸ ਤੋਂ ਬਾਅਦ ਜੀ ਅਸੀਂ ਮੰਦਿਰ ਇਹ ਮੰਦਿਰ ਕਮੇਟੀ ਬਣਾਈ। ਕਮੇਟੀ ਬਣਾ ਕੇ ਪਿੰਡ ਵਾਲਿਆਂ ਨੇ, ਐਨ ਆਰ ਆਈਆਂ ਨੇ ਬੇਹਿਸਾਬੇ ਪੈਸੇ ਦਿੱਤੇ ਆ। ਪੈਸੇ ਦੇ ਕੇ ਕੋਈ ਕਸਰ ਨਹੀਂ ਛੱਡੀ ਕਿਸੇ ਨੇ ਵੀ। ਸਾਰੇ ਪਿੰਡ ਵਾਲੇ ਕਹਿੰਦੇ ਸੀ ਵੀ ਮਾਤਾ ਸਲਾਣੀ ਦਾ ਮੰਦਿਰ ਬਣਨਾ ਚਾਹੀਦਾ। ਇਹ ਵੀ ਜਿਹੜੇ ਸੁਖਵਿੰਦਰ, ਤਰਸੇਮ ਭਾਜੀ ਤੇ ਬਿੱਲੂ, ਇਹ ਵੀ ਕਹਿੰਦੇ ਸੀ ਵੀ ਮੰਦਿਰ ਬਣਨਾ ਚਾਹੀਦਾ। ਪਹਿਲਾਂ ਕਹਿੰਦੇ ਸੀ ਜਦੋਂ ਸੁਰਿੰਦਰਪਾਲ ਸਰਪੰਚ ਸੀਗਾ, ਉਹ ਕਹਿੰਦਾ ਸੀਗਾ ਜੀ ਇਹ ਇਹ ਛੱਪੜ ਆ, ਇਹ ਕਹਿੰਦੇ ਸੀ ਮੰਦਿਰ ਆ। ਹੁਣ ਮੇਨ ਆ ਗਈ ਗੱਲ ਬਈ ਹੁਣ ਬਿੱਲੂ ਦੇ ਟਾਈਮ ਤੇ ਇਹ ਮੰਦਿਰ ਸ਼ੁਰੂ ਹੋ ਗਿਆ। ਸੁਰਿੰਦਰਪਾਲ ਨੇ ਸਾਡੇ ਤੇ ਕੇਸ ਕੀਤਾ ਸੀ, ਅਸੀਂ ਉਹ ਡੀਡੀਪੀਓ ਤੇ ਉਹ ਕੇਸ ਆਪਣੇ ਜਿੱਤੇ ਹੋਏ ਆ, ਕੇਸ ਆਰਡਰ ਦੀ ਕਾਪੀ ਸਾਡੇ ਕੋਲ ਆ। ਇਹ ਜਿਹੜਾ ਮੰਦਿਰ ਆ, ਇਹਦੀ ਇਹ ਤਿੰਨ ਕਨਾਲ ਵਿੱਚ ਆ, ਇਹਦੀ ਤਿੰਨ ਕਨਾਲ ਦੀ ਗਿਰਦਾਵਰੀ ਮੰਦਿਰ ਮਾਤਾ ਸਲਾਣੀ ਦੇ ਨਾਂ ਤੇ ਬੋਲਦੀ ਆ। ਅਸੀਂ ਮੰਦਿਰ ਸ਼ੁਰੂ ਕਰ ਲਿਆ। ਜਦੋਂ ਸ਼ੁਰੂ ਕੀਤਾ, ਇਹ ਪਹਿਲਾਂ ਤਾਂ ਕੁਛ ਨਹੀਂ ਬੋਲਿਆ ਜਿਹੜੇ ਸਰਪੰਚ ਬਿੱਲੂ ਜੀ ਆ, ਇਹਨੇ ਪਹਿਲਾਂ ਨਹੀਂ ਵੀ ਕਿਹਾ ਚਲੋ ਬਣਦਾ ਆ, ਇਹ ਚੁੱਪ ਕਰਕੇ ਬੈਠ ਰਹੇ। ਅਸੀਂ ਇਹਨਾਂ ਦੇ ਘਰ ਸਾਡੇ ਮੁੰਡੇ ਢਾਲ ਲੈਣ ਵੀ ਗਏ, ਉਹਦੇ ਵਿੱਚ ਅਸੀਂ ਨਹੀਂ ਗਏ, ਇੱਕ ਦੋ ਬੰਦੇ ਜਿੱਦਾਂ ਸਾਡੇ ਮੰਨ ਲਓ ਸਾਡਾ ਰਜੀਵ ਜੋਸ਼ੀ ਆ, ਮੈਂ ਆ, ਕਿਉਂਕਿ ਸਾਡੇ ਨਾਲ ਇਹਨਾਂ ਨੇ ਚਲਾਕੀਆਂ ਕੀਤੀਆਂ। ਚਲਾਕੀਆਂ ਵੀ ਇਦਾਂ ਦੀਆਂ ਕੀਤੀਆਂ ਯਾਨੀ ਕਿ ਉਹ ਨਾ ਭੁੱਲਣ ਯੋਗ ਆ ਸਾਰੀ ਜ਼ਿੰਦਗੀ, ਜਿੰਨਾ ਚਿਰ ਬੰਦਾ ਜੀਂਦਾ ਆ। ਤੇ ਅਸੀਂ ਉੱਥੇ ਇਹੀ ਕਿਹਾ ਵੀ ਚਲੋ ਸਾਡੀ ਕਮੇਟੀ ਦੇ ਮੈਂਬਰ ਗਏ ਇਹਦੇ ਘਰ ਢਾਲ ਲੈਣ, ਢਾਲ ਵੀ ਇਹ ਪਤਾ ਨਹੀਂ ਉਹਨਾਂ ਨੂੰ ਟੱਕਰਿਆ ਜਾਂ ਨਹੀਂ ਟੱਕਰਿਆ, ਉਹਨਾਂ ਨਾਲ ਗੱਲ ਕਰਦਾ ਰਿਹਾ। ਤੇ ਜਿਸ ਦਿਨ ਇਸ ਮੰਦਿਰ ਦੀ ਨੀਂਹ ਰੱਖਣੀ ਸੀਗੀ, ਅਸੀਂ ਉਹਨਾਂ ਨੂੰ ਇਨਵਾਈਟ ਵੀ ਕੀਤਾ ਵੀ ਜਿਹੜੀ ਇੱਟ ਆ ਤੁਸੀਂ ਰੱਖਣੀ ਆ। ਸਾਡੇ ਮੁੰਡਿਆਂ ਨੇ ਜਿਹੜੇ ਮਾਤਾ ਸਲਾਣੀ ਦੇ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਇਹਨਾਂ ਨੂੰ ਇਨਵਾਈਟ ਕੀਤਾ ਵੀ ਇੱਟ ਤੁਸੀਂ ਰੱਖਣੀ। ਉਹ ਐਸੀ ਹੁਣ ਹੋਣੀ ਹੋਈ, ਉਸ ਦਿਨ ਇੱਥੇ ਮੀਂਹ ਪੈ ਗਿਆ। ਮੀਂਹ ਪੈਣ ਦੇ ਕਰਕੇ ਇੱਟ ਕਿਸੇ ਨੇ ਵੀ ਨਹੀਂ ਰੱਖੀ। ਇੱਟ ਜਿਹੜਾ ਮਿਸਤਰੀ ਸਾਡੇ ਇੱਥੇ ਦੀਪਾ ਜੀ ਆ, ਉਹਨਾਂ ਨੇ ਆਪ ਹੀ ਸ਼ੁਰੂ ਕਰ ਲਿਆ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਬਈ ਪੂਜਾ ਪਹਿਲਾਂ ਹੋ ਚੁੱਕੀ ਸੀਗੀ ਚਾਰ ਪੰਜ ਮਹੀਨੇ ਪਹਿਲਾਂ, ਵੀ ਤੁਸੀਂ ਸ਼ੁਰੂ ਕਰੋ। ਉਹਨਾਂ ਨੇ ਸ਼ੁਰੂ ਕਰ ਲਿਆ। ਉਸ ਤੋਂ ਬਾਅਦ ਜੀ ਇਹਦੇ ਮਨ ਵਿੱਚ ਪਤਾ ਨਹੀਂ ਕੀ ਆਈ ਆ, ਬਈ ਜਾਂ ਆਪਣੇ ਆਪ ਨੂੰ ਨੀਵਾਂ ਸਮਝਦਾ ਹੋਊਗਾ ਵੀ ਮੈਨੂੰ ਪੁੱਛਿਆ ਨਹੀਂ। ਕਿਉਂਕਿ ਦੇਖੋ ਪਿੰਡ ਦੇ ਵਿੱਚ ਕਮੇਟੀਆਂ ਤੇ ਮੰਦਿਰ, ਜਗ੍ਹਾ, ਗੁਰਦੁਆਰੇ ਤੇ ਥਾਂ ਥਾਂ ਆਪਣੇ ਏਰੀਏ ਚਾਰੇ ਪਾਸੇ ਬਣੇ ਹੋਏ ਆ।
ਕਿਸੇ ਦੀ ਬੋਲਚਾਲ ਕਿਸੇ ਨੇ ਹੈਗੀ ਆ, ਕਿਸੇ ਦੀ ਨਹੀਂ ਹੈਗੀ, ਪਰ ਜਿਹੜੇ ਜਿਹੜੇ ਇਹ ਬੰਦੇ ਸੀਗੇ, ਇਹ ਪਹਿਲਾਂ ਤੋਂ ਕਹਿ ਰਹੇ ਸੀ ਵੀ ਇੱਥੇ ਮੰਦਿਰ ਆ। ਅਸੀਂ ਵੀ ਸੋਚਿਆ ਵੀ ਚਲੋ ਇਹਨਾਂ ਨੇ ਹੁਣ ਮੰਦਿਰ ਨੂੰ ਨਹੀਂ ਰੋਕਣਾ ਹੈਗਾ, ਬਈ ਪੈ ਸੋਹਣਾ ਕੰਮ ਕਰਨਗੇ, ਪਿੰਡ ਦੇ ਵਿਕਾਸ ਵੱਲ ਨੂੰ ਜਾਣਗੇ, ਵੀ ਜਿਹਦਾ ਜੋ ਸੁਰਿੰਦਰਪਾਲ ਕਹਿੰਦਾ ਸੀਗਾ ਵੀ ਇੱਥੇ ਛੱਪੜ ਆ, ਅਸੀਂ ਕਹਿੰਦੇ ਸੀ ਮੰਦਿਰ ਆ, ਵੀ ਇਹ ਨਹੀਂ ਹੁਣ ਕਹਿਣਗੇ ਜਿਹੜੇ ਬਿੱਲੂ ਹੁਣੀ ਆ, ਵੀ ਇਹ ਬੰਦੇ ਸਿਆਣੇ ਆ, ਪਿੰਡ ਦੇ ਵਿੱਚ ਸੁਲਝੇ ਹੋਏ ਆ, ਵੀ ਇਹਨਾਂ ਨੇ ਨਹੀਂ ਕਹਿਣਾ ਵੀ ਇੱਥੇ ਮੰਦਿਰ ਨਹੀਂ ਹੈਗਾ। ਪਰ ਹੋਇਆ ਉਲਟ, ਬਿੱਲੂ ਨੇ ਇੱਥੇ ਸਾਡੇ ਮੁੰਡਾ ਰਜੀਵ ਜੋਸ਼ੀ ਪ੍ਰਧਾਨ ਆ, ਉਹਦੇ ਤੇ, ਕੁਲਵਿੰਦਰ ਜਵਾਰਕਿਆਂ ਤੇ ਤੇ ਬਾਲਕ੍ਰਿਸ਼ਨ ਬਾਲੀ ਦੇ ਤਿੰਨਾਂ ਤੇ ਦਰਖਾਸਤ ਦਿੱਤੀ ਵੀ ਤੁਸੀਂ ਇੱਥੇ ਨਜਾਇਜ਼ ਉਸਾਰੀ ਕਰਦੇ ਆ, ਵੀ ਇਹ ਜਿਹੜਾ ਮੰਦਿਰ ਆ ਇੱਥੇ ਮੰਦਿਰ ਨਹੀਂ ਹੈਗਾ, ਵੀ ਇਹਨੂੰ ਰੋਕਿਆ ਜਾਵੇ। ਚਲੋ ਇਹਨਾਂ ਨੂੰ ਬੀਡੀ ਸਾਹਿਬ ਬੀਡੀਪੀਓ ਦੇ ਲੈਟਰ ਆ ਗਿਆ। ਲੈਟਰ ਦੇ ਵਿੱਚ ਅਸੀਂ ਉੱਥੇ ਪੇਸ਼ ਹੋਏ ਆ, ਮੈਂ ਵੀ ਨਾਲ ਗਿਆ, ਤੇ ਅਸੀਂ ਬੀਡੀਓ ਸਾਹਿਬ ਨੂੰ ਇਹ ਇਹੀ ਗੱਲ ਕਹੀ ਵੀ ਤੂੰ ਜੇ ਤੇਰੇ ਕੋਲ ਆਰਡਰ ਦੀ ਕਾਪੀ ਹੈਗੀ ਆ ਬਈ ਇੱਥੇ ਮੰਦਿਰ ਦੀ ਸਟੇ ਕਰਨੀ ਆ, ਵੀ ਕੰਮ ਨਹੀਂ ਚੱਲਣ ਦੇਣਾ, ਤੂੰ ਸਾਨੂੰ ਆਰਡਰ ਦੀ ਕਾਪੀ ਦੇ ਦੇ, ਅਸੀਂ ਮੰਦਿਰ ਦਾ ਕੰਮ ਰੋਕ ਦਿੰਦੇ ਆ। ਅਸੀਂ ਬਕਾਇਦਾ ਲਿਖ ਲਿਖਤੀ ਰੂਪ ਵਿੱਚ ਦੇ ਕੇ ਆਏ ਉੱਥੇ। ਚਲੋ ਬੀਡੀਓ ਸਾਹਿਬ ਨੂੰ ਥੋੜਾ ਜਿਹਾ ਸਾਡੇ ਇਲਾਕੇ ਦੇ ਜਿਹੜੇ ਇਹ ਚੌਧਰੀ ਚੌਧਰ ਜਿਹੜੇ ਚੌਧਰ ਕਰਨ ਵਾਲੇ ਹੁੰਦੇ ਆ, ਉਹਨਾਂ ਨੇ ਥੋੜਾ ਜਿਹਾ ਦਬਕਾ ਮਾਰਿਆ ਸੀਗਾ ਵੀ ਉੱਥੇ ਕੰਮ ਰੋਕਣਾ ਹੀ ਆ, ਵੀ ਆਪਣੇ ਸਰਪੰਚ ਦੀ ਲਹਿੰਦੀ ਆ, ਵੀ ਉਹਨੂੰ ਉੱਥੇ ਕਮੇਟੀ ਵਾਲਿਆਂ ਨੇ ਸ਼ਾਇਦ ਪੁੱਛਿਆ ਨਹੀਂ ਹੈਗਾ, ਪਰ ਕਮੇਟੀ ਵਾਲੇ ਉਹਦੇ ਘਰ ਵੀ ਗਏ ਆ ਬੰਦੇ ਸਾਡੇ ਢਾਲ ਲੈਣ, ਤੇ ਉਹਨੂੰ ਇਨਵਾਈਟ ਵੀ ਕੀਤਾ ਸੀਗਾ। ਉਹ ਥੋੜਾ ਜਿਹਾ ਉਹਦੇ ਮਨ 'ਚ ਹੀ ਸੀਗਾ ਵੀ ਇਹ ਆਪਾਂ ਰੋਕਣਾ ਹੀ ਆ। ਤੇ ਉਸ ਤੋਂ ਬਾਅਦ ਬੀਡੀਪੀਓ ਨੂੰ ਅਸੀਂ ਮਿਲ ਕੇ ਆ ਗਏ, ਲਿਖਤੀ ਰੂਪ ਵਿੱਚ ਦੇ ਕੇ ਆਏ ਆ। ਅਸੀਂ ਇੱਥੇ ਉੱਤੇ ਸ਼ਟਰਿੰਗ ਜਿਹੜਾ ਤੁਸੀਂ ਦੇਖਦੇ ਹੋ ਉੱਪਰਲਾ ਪੋਰਸ਼ਨ, ਇੱਥੇ ਸ਼ਟਰਿੰਗ ਹੋ ਚੁੱਕੀ ਸੀਗੀ। ਸਰੀਆ ਲੈ ਆਂਦਾ ਸੀਗਾ, ਰੇਤਾ ਵੀ ਲੈ ਆਂਦਾ, ਸੀਮੈਂਟ ਸਾਰਾ ਕੁਝ ਇੱਥੇ ਲੈ ਆਂਦਾ। ਸ਼ਟਰਿੰਗ ਹੋ ਚੁੱਕੀ ਹੋ ਚੁੱਕੀ ਸੀਗੀ ਤੇ ਲੈਂਟਰ ਪੈਣਾ ਬੰਨਣਾ ਸੀ ਸਰੀਆ। ਇਹ ਸਾਡੇ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬ ਆ ਦਲਜੀਤ ਸਿੰਘ ਬਿੱਲੂ, ਇਹ ਬੀਡੀਪੀਓ ਨੂੰ ਨਾਲ ਲੈ ਕੇ ਇੱਥੇ ਮੰਦਿਰ ਤੇ ਆ ਗਏ, ਤੇ ਅਸੀਂ ਬੀਡੀਪੀਓ ਸਾਹਿਬ ਕੋਲ ਜਾ ਰਹੇ ਸੀ, ਅਸੀਂ ਵੀ ਇਹਨਾਂ ਦੇ ਮਗਰੇ ਗੱਡੀ ਲਾ ਲਈ, ਆ ਕੇ ਇੱਥੇ ਬਹਿ ਗਏ। ਬੀਡੀਓ ਸਾਹਿਬ ਆਉਂਦੇ ਹੀ ਮੰਦਿਰ ਕਮੇਟੀ ਵਾਲਿਆਂ ਨੂੰ ਦਬਕਾ ਮਾਰਨ ਲੱਗ ਗਏ ਵੀ ਤੁਸੀਂ ਨਜਾਇਜ਼ ਉਸਾਰੀ ਕਰਦੇ ਆ, ਰੋਕੋ ਇਹਨੂੰ, ਬੰਦ ਕਰੋ। ਅਸੀਂ ਮੈਂ ਕਿਹਾ ਬੀਡੀਓ ਸਾਹਿਬ ਕੋਈ ਗੱਲ ਨਹੀਂ, ਤੁਸੀਂ ਥੋੜਾ ਠੰਡੇ ਹੋਵੋ, ਵੀ ਇਹ ਮੰਦਿਰ ਹੀ ਆ, ਅਸੀਂ ਆਰਡਰ ਦੀ ਅਸੀਂ ਕਾਪੀ ਦਿਖਾ ਲਈ ਵੀ ਆਹ ਦੇਖੋ ਅਸੀਂ ਇਹ ਕੇਸ ਜਿੱਤੇ ਹੋਏ ਆ, ਪਿਛਲੀ ਪੰਚਾਇਤ ਨੇ ਸਾਡੇ ਦੇ ਕੇਸ ਕੀਤਾ ਸੀਗਾ, ਅਸੀਂ ਉਹ ਕੇਸ ਜਿੱਤ ਗਏ ਮੰਦਿਰ ਕਮੇਟੀ। ਤੇ ਆਹ ਤਿੰਨ ਕਨਾਲ ਦੇ ਸਾਡੇ ਕੋਲ ਗਰਦਾਵਰੀ ਆ, ਇਹ ਮੰਦਿਰ ਦੇ ਨਾਂ ਬੋਲਦੀ ਆ। ਪਰ ਉਹ ਜਿੱਦਾਂ ਉਹਨਾਂ ਨੂੰ ਸਿਖਾ ਲਿਆ ਸੀ ਬੀਡੀਪੀਓ ਨੂੰ, ਉਹ ਉਸੇ ਤਰੀਕੇ ਨਾਲ ਮੰਦਿਰ ਕਮੇਟੀ ਨੂੰ ਦਬਕੇ ਮਾਰਦਾ ਰਿਹਾ। ਪਰ ਅਸੀਂ ਉਹਨਾਂ ਨੂੰ ਇੱਥੋਂ ਭਜਾਇਆ ਫਿਰ, ਅਸੀਂ ਕਿਹਾ ਵੀ ਤੂੰ ਸਾਨੂੰ ਬਿਨਾਂ ਆਰਡਰਾਂ ਤੋਂ ਅਸੀਂ ਨਹੀਂ ਰੋਕਣਾ ਹੈਗਾ, ਆਰਡਰ ਦੀ ਕਾਪੀ ਦੇ ਦੇ ਤੇ ਅਸੀਂ ਰੁਕ ਜਾਵਾਂਗੇ।
ਉਸ ਤੋਂ ਬਾਅਦ ਜੀ ਇਹਨੇ ਬੀਡੀਪੀਓ ਨੇ ਜਾਣ ਲੱਗੇ ਨੇ ਸਰਪੰਚ ਬਿੱਲੂ ਨੂੰ ਕਹਿਤਾ ਵੀ ਆ ਜਿਹੜੀ ਗਿਰਦਾਵਰੀ ਹੋਈ ਆ, ਇਹ ਗਲਤ ਹੋਈ ਆ, ਇਹਨੂੰ ਤੁੜਾ ਜਾ ਕੇ, ਜੇ ਮੰਦਿਰ ਦਾ ਕੰਮ ਰੋਕਣਾ। ਚਲੋ ਜੀ, ਬਿੱਲੂ ਉਹਦੇ ਆ ਜੋ ਬੀਡੀਓ ਨੇ ਕਿਹਾ ਉਸ ਤਰੀਕੇ ਨਾਲ ਜਾ ਕੇ ਉੱਥੇ ਤਹਿਸੀਲ ਤਹਿਸੀਲ ਦੇ ਵਿੱਚ ਗਿੱਲ ਚਲਾ ਗਿਆ, ਕਹਿੰਦਾ ਜੀ ਮੰਦਿਰ ਦੀ ਗਿਰਦਾਵਰੀ ਤੋੜੋ, ਵੀ ਮੰਦਿਰ ਤਾਂ ਹੈ ਹੀ ਨਹੀਂ ਇੱਥੇ। ਜਿਹੜਾ ਇਹ ਦਲਜੀਤ ਸਿੰਘ ਬਿੱਲੂ ਆ, ਬੀਡੀਪੀਓ ਤੇ ਕਮੇਟੀ ਦੇ ਸਾਹਮਣੇ ਇੱਥੇ ਮੰਦਿਰ ਤੇ ਕਹਿੰਦਾ ਸੀ ਵੀ ਜਿਹੜਾ ਮੰਦਿਰ ਆ ਉਹ ਇੱਕ ਮੰਨ ਲਓ ਚਾਰ ਬਾਈ ਤੇ ਚਾਰ ਬਾਈ ਦਸ ਦਾ ਮੰਦਿਰ ਆ, ਇਹ ਬਾਕੀ ਨਹੀਂ ਆਹ ਨਜਾਇਜ਼ ਕੀਤਾ ਵੀ ਇੱਥੋਂ ਇਹ ਮੰਦਿਰ ਹੈ ਹੀ ਨਹੀਂ ਇੱਥੇ, ਨਜਾਇਜ਼ ਕਬਜ਼ਾ ਕਰਦੇ ਆ। ਤੇ ਅਸੀਂ ਫਿਰ ਜਦੋਂ ਇਹ ਗਿਰਦਾਵਰੀ ਤੁੜਾਉਣ ਚਲੇ ਗਏ, ਅਸੀਂ ਵੀ ਥੋੜ੍ਹਾ ਜਿਹਾ ਇਹਨਾਂ ਦਾ ਪਿੱਛਾ ਕੀਤਾ। ਉੱਥੇ ਜਦੋਂ ਗਏ ਤੇ ਇਹਦੇ ਨਾਲ ਸਾਡੇ ਐਮਐਲਏ ਸਾਹਿਬ ਦੇ ਦੋ ਪੀਏ ਉੱਥੇ ਨਾਲ ਮੌਜੂਦ ਸੀਗੇ ਇਹਦੇ ਹੈਲਪ ਕਰਨ ਲਈ ਵੀ ਕਿਤੇ ਕੋਈ ਕਸਰ ਨਾ ਰਹਿ ਜਾਵੇ ਵੀ ਸੁੰਨੜ ਕਲਾਂ 'ਚ ਮੰਦਿਰ ਨਾ ਬਣੇ। ਤੇ ਚਲੋ ਅਸੀਂ ਮੈਂ ਵੀ ਉਹਨਾਂ ਨੂੰ ਪੀਐਮ ਸਾਹਿਬ ਨੂੰ ਕਿਹਾ ਵੀ ਅਸੀਂ ਵੀ ਪਿੰਡ ਦੇ ਆ ਸੁੰਨੜ ਕਲਾਂ ਦੇ, ਵੀ ਮੰਦਿਰ ਮੰਦਿਰ ਦੇ ਨਾਲ ਨਾ ਤੁਸੀਂ ਢੱਡੜਕੇ ਲਓ, ਵੀ ਜੇ ਮੇਰੇ ਨਾਲ ਆ ਜਾਂ ਰਾਜੀਵ ਜੋਸ਼ੀ ਨਾਲ ਜਾਂ ਕਿਸੇ ਹੋਰ ਨਾਲ ਮੰਦਿਰ ਕਮੇਟੀ ਦੇ ਨਾਲ, ਉਹਨਾਂ ਨਾਲ ਸਿੱਧਾ ਕੱਢ ਲਓ, ਮੰਦਿਰ ਨੂੰ ਨਾ ਤੁਸੀਂ ਮੰਦਿਰ ਨੂੰ ਵਿੱਚ ਜਰੀਆ ਨਾ ਬਣਾਓ। ਚਲੋ ਜੀ, ਅਸੀਂ ਉਹ ਜਿੰਨਾ ਸਾਡੇ ਕੋਲ ਹੋਇਆ ਅਸੀਂ ਉਹ ਕੀਤਾ। ਫਿਰ ਦੂਜੇ ਦਿਨ ਇਹਨਾਂ ਨੇ ਉੱਥੇ ਇਕੱਠੇ ਹੋ ਕੇ ਫਿਰ ਗਏ ਇਹ ਸਰਪੰਚ ਜਿਹੜਾ ਸੀਗਾ ਤੇ ਨਾਲ ਇਹਦੇ ਪੀਏ, ਇਹਨਾਂ ਨੇ ਜਾ ਕੇ ਵੀਡੀਓ ਵੀਡੀਓ ਡੀਡੀਪੀਓ ਤੋਂ ਮੇਲ ਕਰਾਤੀ ਐਸਐਚਓ ਨੂੰ ਵੀ ਉੱਥੇ ਕੰਮ ਨਹੀਂ ਸ਼ੁਰੂ ਹੋਣਾ ਚਾਹੀਦਾ। ਚਲੋ ਇਹ ਉਹ ਕਹਿੰਦਾ ਜੀ ਐਸਐਚਓ ਦਾ ਰਾਜੀਵ ਜੋਸ਼ੀ ਨੂੰ ਫੋਨ ਆ ਗਿਆ ਵੀ ਮੈਂ ਤਾਂ ਇੱਥੇ ਪੱਕੇ ਬੰਦੇ ਬਿਠਾਲ ਦੇਣੇ ਆ, ਧਰਨਾ ਲਾਉਣਾ ਤੁਹਾਡੇ ਖਿਲਾਫ, ਸੌਰੀ ਧਰਨਾ ਨਹੀਂ ਜੀ, ਗਲਤੀ ਇਹ। ਕਹਿੰਦਾ ਜੀ ਮੈਂ ਪੱਕੇ ਬੰਦੇ ਬਿਠਾਲ ਦੇਣੇ ਇੱਥੇ, ਵੀ ਤੁਹਾਨੂੰ ਮੰਦਿਰ ਦਾ ਲੈਂਟਰ ਨਹੀਂ ਪਾਉਣ ਦੇਣਾ। ਤੇ ਇਹ ਬਿੱਲੂ ਵੀ ਇਹੀ ਗੱਲ ਕਿ ਵੀ ਮੈਂ ਲੈਂਟਰ ਨਹੀਂ ਪੈਣ ਦੇਣਾ। ਇਹ ਜੀ ਕਹਿੰਦਾ ਇਹਨਾਂ ਨੂੰ ਇੱਥੇ, ਇਹ ਬਿੱਲੂ ਉਹਨਾਂ ਨੂੰ ਕਹਿੰਦਾ ਜੀ ਵੀ ਪੱਕੀ ਪੁਲਿਸ ਬਿਠਾਲ ਦਿਓ ਇੱਥੇ। ਚਲੋ ਜੀ, ਅਸੀਂ ਅਸੀਂ ਇਹੀ ਵੀ ਕਿਹਾ ਵੀ ਚਲੋ ਪਿੰਡ ਦੇ ਵਿੱਚ ਅੱਗੇ ਪਿਛਲੇ ਪੰਜ ਸਾਲ ਲੜਾਈ ਬਹੁਤ ਹੋਈ ਆ, ਉਹ ਜਿਹੜੀ ਲੜਾਈ ਕਰਾਈ ਸੀ ਕਰਵਾਉਣ ਵਾਲੇ ਮੇਨ ਇਹੀ ਸੀਗੇ, ਹੁਣ ਵੀ ਮੇਨ ਇਹੀ ਆ। ਹੁਣ ਪਹਿਲਾਂ ਇਹ ਬਿਨਾਂ ਪੰਚਾਇਤ ਹੋਏ ਸੀਗੇ, ਹੁਣ ਇਹ ਪੰਚਾਇਤ ਵਿੱਚ ਆ। ਲੜਾਈ ਜਿਹੜੀ ਕਰਾਉਣ ਦਾ ਕਾ ਹੁਣ ਵੀ ਇਹੀ ਲੜਾਈ ਕਰਾ ਰਹੇ ਆ। ਅਸੀਂ ਅਸੀਂ ਕਿਹਾ ਵੀ ਚਲੋ ਜੇ ਹੁਣ ਅਸੀਂ ਇੱਥੇ ਲੋਕ ਇਕੱਠੇ ਕੀਤੇ ਜਾਂ ਬੀਡੀਪੀਓ ਦੇ ਧਰਨਾ ਲਾਇਆ, ਵੀ ਲੋਕਾਂ ਨੇ ਏਰੀਏ ਨੇ ਕਹਿਣਾ ਵੀ ਸੁੰਨੜ ਕਲਾਂ ਵਿੱਚ ਪਹਿਲਾਂ ਵੀ ਆਹੀ ਕੰਜਰ ਪਾਉ ਸੀਗਾ ਤੇ ਹੁਣ ਫੇਰ ਇਹਨੇ ਸ਼ੁਰੂ ਕਰ ਲਿਆ। ਅਸੀਂ ਸੋਚਦੇ ਸੀ ਵੀ ਇਹ ਜਿਹੜੇ ਤਰਸੇਮ ਸਾਡੇ ਪੰਚਾਇਤ ਅਫਸਰ ਆ, ਉਹ ਸੁਖਵਿੰਦਰ ਭਾਈ ਜਿਹੜੇ ਪਿਛਲੇ ਵਾਰੀ ਸਾਨੂੰ ਉਹਨੀ ਸੁਰਿੰਦਰਪਾਲ ਦੇ ਖਿਲਾਫ ਮੋਹਰੇ ਹੋ ਕੇ ਲੜਨ ਲਈ ਪ੍ਰੇਰਿਤ ਕੀਤਾ ਚੰਗੀ ਤਰ੍ਹਾਂ, ਤੇ ਵੀ ਉਹ ਇਹਨੂੰ ਸਮਝਾਉਣਗੇ ਵੀ ਤੂੰ ਮੰਦਿਰ ਬਣ ਲੈਣ ਦੇ, ਵੀ ਬਿੱਲੂ ਨੂੰ ਉਹ ਸਮਝਾਉਣਗੇ ਵੀ ਤੂੰ ਮੰਦਿਰ ਬਣ ਦੇ। ਪਰ ਸਾਰਿਆਂ ਨੇ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ ਬਈ ਇੱਥੇ ਮੰਦਿਰ ਬਣੇ। ਅਸੀਂ ਅਦਾਲਤ ਵਿੱਚ ਗਏ ਹੋਏ ਆ, ਅਦਾਲਤ ਨੇ ਸਾਨੂੰ ਉਹਨਾਂ ਦੀ ਮਰਜ਼ੀ ਆ, ਜੇ ਸਾਨੂੰ ਅਦਾਲਤ ਕਹੂਗੀ ਵੀ ਤੁਸੀਂ ਲੈਂਟਰ ਪਾ ਲਓ, ਅਸੀਂ ਲੈਂਟਰ ਪਾ ਦੇਣਾ, ਨਹੀਂ ਤਾਂ ਥੱਲੇਲੇ ਪਾਸੇ ਜਿਹੜਾ ਤੁਸੀਂ ਦੇਖਦੇ ਆ, ਇਹਦੇ ਥੱਲੇਲੇ ਪਾਸੇ ਅਸੀਂ ਮੂਰਤੀਆਂ ਰੱਖੀਆਂ ਹੋਈਆਂ ਆ। ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਵੀ ਇੱਥੇ ਤੁਸੀਂ ਮੱਥਾ ਟੇਕ ਸਕਦੇ ਵੀ ਜੇ ਠੀਕ ਹੈ, ਜੇ ਸਰਪੰਚ ਨੇ ਉੱਪਰਲਾ ਪੋਰਸ਼ਨ ਰੋਕ ਦਿੱਤਾ ਕੋਈ ਗੱਲ ਨਹੀਂ, ਪਰ ਆਪਾਂ ਥੱਲੇ ਮੱਥਾ ਟੇਕ ਸਕਦੇ ਆ ਤੇ ਜੋ ਆਪਣੀ ਮਨੋਕਾਮਨਾ ਆ ਜਾਂ ਸ਼ਰਧਾ ਦੇ ਮੁਤਾਬਕ ਆਪਾਂ ਇੱਥੇ ਪੂਜਾ ਕਰ ਸਕਦੇ ਆ। ਹੁਣ ਗੱਲ ਮੈਂ ਜਿਹੜੀ ਕਰਦਾ ਸੀ ਵੀ ਇਹਨਾਂ ਨੇ ਕਿਸੇ ਨੇ ਉਹਨੂੰ ਸਰਪੰਚ ਨੂੰ ਸਮਝਾਇਆ ਨਹੀਂ। ਸਰਪੰਚ ਤਾਂ ਇਹੀ ਕਹਿ ਰਿਹਾ ਜੀ ਇਹ ਮੰਦਿਰ ਇੱਥੇ ਹੈ ਹੀ ਨਹੀਂ, ਮੰਦਿਰ ਇੱਥੇ ਹੈ ਹੀ ਨਹੀਂ। ਤੇ ਮੈਂ ਹੁਣ ਅਖੀਰ ਵਿੱਚ ਸਰਪੰਚ ਨੂੰ ਦਲਜੀਤ ਸਿੰਘ ਨੂੰ ਇਹ ਕਹਿਣੀ ਚਾਹੁੰਦਾ ਵੀ ਜਿਸ ਵੇਲੇ ਸੁਰਿੰਦਰਪਾਲ ਕਹਿੰਦਾ ਸੀਗਾ ਵੀ ਇੱਥੇ ਮੰਦਿਰ ਨਹੀਂ ਹੈਗਾ, ਤੁਸੀਂ ਸਾਨੂੰ ਮੋਹਰੇ ਹੋ ਕੇ ਲੜਾਉਂਦੇ ਸੀਗੇ। ਆਪ ਤੁਸੀਂ ਕਦੀ ਦਿੱਲੀ ਚੱਲ ਜਾਂਦੇ ਸੀ ਤੇ ਕਦੀ ਚੰਡੀਗੜ੍ਹ, ਤੇ ਇੱਥੇ ਜਿਹੜੇ ਹੈਗੇ ਪੰਜ ਸੱਤ ਜਾਣੇ ਜਿਹਨੀ ਪਰਚੇ ਆਪਣੇ ਤੇ ਕਰਵਾਏ, ਉਹ ਉਹਨਾਂ ਨੂੰ ਪਤਾ ਵੀ ਇੱਥੇ ਮੰਦਿਰ ਕਿੱਦਾਂ ਇਹ ਬਣਿਆ। ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਕਿਉਂਕਿ ਤੁਸੀਂ ਤਾਂ ਸਿਰਫ ਪੈਸੇ ਦੇ ਹੰਕਾਰ ਦੇ ਵਿੱਚ ਆ ਵੀ ਸਾਡੇ ਕੋਲ ਪੈਸਾ ਆ, ਅਸੀਂ ਪੈਸੇ ਨਾਲ ਜਿਹਨੂੰ ਮਰਜ਼ੀ ਖਰੀਦ ਲਈਏ, ਜਿਹਨੂੰ ਮਰਜ਼ੀ ਦੇ ਕੇ ਜਿਹਨੂੰ ਮਰਜ਼ੀ ਲੜਾ ਦਈਏ। ਹੁਣ ਮੇਨ ਗੱਲ ਸੀਗੀ ਵੀ ਤੂੰ ਮੇਨ ਗੱਲ ਇਹ ਆ ਵੀ ਜਿਹੜਾ ਮੰਦਿਰ ਆ, ਹੁਣ ਪਹਿਲਾਂ ਸੁਰਿੰਦਰਪਾਲ ਕਹਿੰਦਾ ਸੀ ਵੀ ਇੱਥੇ ਮੰਦਿਰ ਨਹੀਂ ਹੈਗਾ, ਉਹਨੇ ਕੇਸ ਕੀਤਾ ਸੀਗਾ ਉਹਨਾਂ ਦੀ ਪੰਚਾਇਤ ਨੇ ਤੇ ਅਸੀਂ ਕੇਸ ਜਿੱਤ ਗਏ। ਹੁਣ ਇਹ ਦਲਜੀਤ ਸਿੰਘ ਬਿੱਲੂ ਉਸ ਵੇਲੇ ਕਹਿੰਦਾ ਸੀਗਾ ਵੀ ਇੱਥੇ ਮੰਦਿਰ ਆ, ਇਹ ਜਿਹੜੀ ਇਹਦੇ ਨਾਲ ਦੇ ਆ ਸੰਗੀ ਸਾਥੀ ਉਹ ਵੀ ਕਹਿੰਦੇ ਸੀ ਮੰਦਿਰ ਆ। ਹੁਣ ਇਹ ਸਾਰੇ ਹੀ ਚੁੱਪ ਕਰਕੇ ਬਹਿ ਗਏ। ਹੁਣ ਇਹ ਕਹਿੰਦੇ ਇੱਥੇ ਮੰਦਿਰ ਹੈ ਹੀ ਨਹੀਂ, ਕੋਈ ਵੀ ਨਹੀਂ ਬੋਲਦਾ। ਮੈਂ ਤਾਂ ਮੈਂ ਕਿਸੇ ਨੂੰ ਤੁਸੀਂ ਇੱਕ ਚੀਜ਼, ਮੈਂ ਜਿਹੜੀ ਮੇਰੀ ਵੀਡੀਓ ਇਹ ਦੇਖੋਗੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਮੈਂ ਮੰਦਿਰ ਤੇ ਬੈਠਾ, ਜਿਹੜੀ ਗੱਲ ਕਹਿਣੀ ਆ ਸੱਚੀ ਕਹਿਣੀ ਆ। ਜੇ ਗਲਤ ਹੋਊਗੀ ਮੈਨੂੰ ਬੇਸ਼ੱਕ ਤੁਸੀਂ ਜਿੱਥੇ ਮਰਜ਼ੀ ਬਿਠਾ ਕੇ ਮੇਰੇ ਨਾਲ ਗੱਲ ਕਰ ਲਿਓ, ਉਹਦਾ ਮੈਂ ਜਵਾਬ ਦੇ ਆ ਤੁਹਾਨੂੰ। ਤੂੰ ਸੁਰਿੰਦਰਪਾਲ ਕਹਿੰਦਾ ਸੀ ਇੱਥੇ ਮੰਦਿਰ ਨਹੀਂ ਹੈਗਾ, ਉਸੇ ਪੈੜਾਂ ਤੇ ਹੁਣ ਇਹ ਜਿਹੜਾ ਨਵੀਂ ਪੰਚਾਇਤ ਬਣੀ ਆ ਉਹਦੇ ਵਿੱਚ ਕਿਸੇ ਦਾ ਰੋਲ ਨਹੀਂ ਹੈਗਾ ਸੱਤਾਂ ਪੰਚਾਂ ਦਾ, ਸਿਰਫ ਇੱਕ ਬਿੱਲੂ ਦਾ ਆ। ਤੇ ਬਿੱਲੂ ਦੇ ਜਿਹੜੇ ਪੈਰੋਕਾਰ ਜਿਹੜੇ ਇਹਦੇ ਸੰਗੀ ਸਾਥੀ ਆ ਉਹਨਾਂ ਦਾ ਮੇਨ ਆ। ਹੁਣ ਇਹਨੂੰ ਕੋਈ ਇਹਨਾਂ ਨੂੰ ਕੋਈ ਸਮਝਾਉਣ ਵਾਲਾ ਹੀ ਹੈ ਨਹੀਂ ਗਾ ਵੀ ਪਿੰਡ ਦੇ ਵਿੱਚ ਵੀ ਇੱਥੇ ਮੰਦਿਰ ਹੈਗਾ ਆ ਭਰਾਵਾ, ਇਹ ਮੰਦਿਰ ਅੱਜ ਦਾ ਨਹੀਂ, ਡੇਢ ਸੌ ਸਾਲ ਪੁਰਾਣਾ ਮੰਦਿਰ ਤੇ ਇੱਥੇ ਪੂਜਾ ਹੁੰਦੀ ਆ। ਪੂਜਾ ਵੀ ਸਾਡੇ ਜਿਹੜੇ ਐਸਸੀ ਭਾਈਚਾਰਾ ਆ ਉਹ ਨਹੀਂ ਇੱਥੇ ਕਰਦੇ ਆ ਕੇ, ਉਹ ਬਹੁਤ ਘੱਟ ਆਉਂਦੇ ਇੱਧਰ ਨੂੰ। ਇੱਥੇ ਇਹੀ ਜਿਹੜੇ ਜਨਰਲ ਆ ਜਾਂ ਜਾਂ ਬਾਹਮਣ ਆ ਜਾਂ ਖੱਤਰੀ ਆ ਜਾਂ ਝੀਰ ਪਰਿਵਾਰਾਂ ਚੋਂ ਆ, ਉਹੀ ਇੱਥੇ ਸਾਡੇ ਸਾਰੇ ਪੂਜਾ ਕਰਦੇ ਆ। ਤੇ ਪਰ ਹੁਣ ਇਹਨਾਂ ਨੇ ਰੋਕ ਦਿੱਤਾ ਜੀ, ਇਹ ਕਹਿੰਦੇ ਇੱਥੇ ਮੰਦਿਰ ਹੀ ਨਹੀਂ। ਹੁਣ ਮੈਂ ਅਖੀਰ ਵਿੱਚ ਇਹਨੂੰ ਸਰਪੰਚ ਨੂੰ ਦਲਜੀਤ ਸਿੰਘ ਨੂੰ ਇਹੀ ਕਹਿਣੀ ਚਾਹੁੰਦਾ ਬਈ ਤੁਸੀਂ ਇੱਕ ਵਾਅਦਾ ਕੀਤਾ ਆ ਵੀ ਪਿੰਡ ਦੇ ਵਿੱਚ ਵੀ ਮੈਂ ਛੱਪੜ ਬਣਾਉਣਾ ਆ ਜੀ ਬਹੁਤ ਵਧੀਆ, ਪਿੰਡੋਂ ਬਾਹਰ ਖੱਤਾ ਲੈ ਕੇ, ਵੀ ਪਿੰਡ ਦੇ ਵਿੱਚ ਮੈਂ ਮਹੱਲੇ ਦੇ ਸਾਡੇ ਐਸਸੀ ਭਾਈਚਾਰੇ ਦੇ ਵਿੱਚ ਮੈਂ ਇੱਕ ਬੂੰਦ ਨਹੀਂ ਪਾਣੀ ਦੀ ਰਹਿਣ ਦੇਣੀ।
ਹੁਣ ਉਧਰਲੀ ਸਾਈਡ ਤੇ ਵੀ ਤੁਸੀਂ ਅਹ, ਟੋਏ ਪੱਟ ਕੇ ਤੇ ਪਾਣੀ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਪਾਣੀ ਜਿਹੜਾ ਗੰਦ ਆ ਇਹ ਚਮਾਰਾਂ ਦੇ ਮਹੱਲੇ ਹੀ ਰਵੇ, ਇੱਥੋਂ ਕਦੇ ਬਾਹਰ ਨਾ ਨਿਕਲ ਜਾਵੇ। ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਆ, ਅਸੀਂ ਇੱਥੇ ਅਹ, ਮੈਂ ਮੰਦਿਰ ਕਮੇਟੀ ਦਾ ਮੈਂਬਰ ਵੀ ਆ ਤੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਰਿਹਾ ਵੀ ਆ ਤੇ ਤੁਹਾਨੂੰ ਵੀ ਪਤਾ ਵੀ ਮੈਨੂੰ ਵੀ ਇਹਦੀ ਨੌਲੇਜ ਇਸ ਇਸ ਜਗ੍ਹਾ ਦੀ ਹੈਗੀ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਵਾਕਈ ਤੁਸੀਂ ਦਿਲੋਂ ਕਹਿੰਦੇ ਵੀ ਇੱਥੇ ਮੰਦਿਰ ਨਹੀਂ ਹੈਗਾ, ਫਿਰ ਇੱਥੇ ਛੱਪੜ ਦਾ ਪਾਣੀ ਪਾਓ। ਤੁਸੀਂ ਇਹਨੂੰ ਰੋਕਿਆ ਆ ਬਿੱਲੂ ਅਹ ਸਰਪੰਚ ਸਾਹਿਬ, ਬਿੱਲੂ ਸਾਹਿਬ, ਤੁਸੀਂ ਇਹਨੂੰ ਰੋਕਿਆ ਵੀ ਇੱਥੇ ਮੰਦਿਰ ਨਹੀਂ ਹੈਗਾ। ਹੁਣ ਮੈਂ ਅਸੀਂ ਤੁਹਾਨੂੰ ਮੈਂ ਆਪਣੇ ਮਹੱਲੇ ਵਾਲਿਆਂ ਨੂੰ ਵੀ ਕਹਿੰਦਾ, ਐਸਸੀ ਭਾਈਚਾਰੇ ਨੂੰ ਕਹਿੰਦਾ ਆ ਵੀ ਇਹਨੂੰ ਕਹੋ ਸਾਰੇ ਜਾਣੇ ਇਕੱਠੇ ਹੋ ਕੇ ਵੀ ਜੇ ਉੱਥੇ ਮੰਦਿਰ ਨਹੀਂ ਹੈਗਾ, ਉੱਥੇ ਛੱਪੜ ਦਾ ਪਾਣੀ ਪਾ। ਮੰਦਿਰ ਹੈ, ਜਿਹੜੇ ਮੰਦਿਰ ਆ, ਇੱਥੋਂ ਸਾਨੂੰ ਇੱਥੇ ਕੰਧ ਪਾ ਦੇਵੇ, ਇੱਥੇ ਛੱਪੜ ਦਾ ਪਾਣੀ ਪਾਵੇ, ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਇੱਥੇ ਕੰਧ ਪਾਵੇ, ਇੱਥੋਂ ਸਾਨੂੰ ਕੰਧ ਪਾ ਕੇ ਤਾਂ ਦੇ ਦੇਵੇ ਮੰਦਿਰ ਦੀ। ਜੇ ਜੇ ਮੰਦਿਰ ਨ- ਇਹਨੂੰ ਕਹਿੰਦਾ, ਜੇ ਕਹਿੰਦਾ ਮੰਦਿਰ ਹੈ ਹੀ ਨਹੀਂ ਹੈਗਾ, ਫਿਰ ਉਹ ਜਿੱਦਾਂ ਉਹ ਉਹ ਕਹਿੰਦਾ ਜੇ ਚੱਕਣਾ ਆ, ਉਹ ਚੱਕ ਵੀ ਸਕਦਾ ਆ, ਅਸੀਂ ਉਹਨੂੰ ਅਸੀਂ ਇਹਨੂੰ ਰੋਕਦੇ ਨਹੀਂ। ਪਰ ਜੇ ਉਹ- ਜੇ ਇੱਥੇ ਕੰਧ ਪਾਵੇ ਤਾਂ ਸਾਨੂੰ ਮੰਦਿਰ ਦੀ ਕੰਧ ਦੇ ਦੇਵੇ, ਇੱਥੇ ਉਹ ਛੱਪੜ ਦਾ ਪਾਣੀ ਪਾ ਲਵੇ। ਐਸਸੀ ਭਾਈਚਾਰੇ ਨੂੰ ਵੀ ਉੱਥੇ ਉਹਨੇ ਅਹ, ਸਮੱਸਿਆ ਹੈਗੀ ਆ ਹਨਾ ਵੀ। ਹੁਣ ਇਹ ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਤੁਸੀਂ ਕਹਿ ਰਹੇ ਆ ਜੀ ਇੱਥੇ ਮੰਦਿਰ ਨਹੀਂ ਹੈਗਾ, ਤਿੰਨ ਕਨਾਲ ਜਗ੍ਹਾ ਆ ਇਹ, ਇੱਥੇ ਤੁਸੀਂ ਕਹਿੰਦੇ ਮੰਦਿਰ ਨਹੀਂ। ਜੇ ਮੰਦਿਰ ਨਹੀਂ ਹੈਗਾ ਫਿਰ ਇੱਥੇ ਛੱਪੜ ਦਾ ਪਾਣੀ ਪਾਇਆ ਜਾਵੇ। ਮੈਂ ਆਪਣੇ ਮਹੱਲੇ ਵਾਸੀਆਂ ਨੂੰ ਸਾਰਿਆਂ ਨੂੰ, ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਸਾਰੇ ਜਾਣੇ ਇਕੱਠੇ ਹੋ ਕੇ ਇਹਨੂੰ ਪੂਰੀ ਪੰਚਾਇਤ ਨੂੰ ਸੱਦਿਆ ਜਾਵੇ। ਸੱਦ ਕੇ ਆਪਾਂ ਨੂੰ ਕੋਈ ਜਗ੍ਹਾ ਜੇ ਨਹੀਂ ਹੈਗੀ ਪਾਣੀ ਬੰਦ ਕਰਨ ਲਈ, ਸਿੱਧਮ ਵਾਲੇ ਨਹੀਂ ਲੰਘਣ ਦਿੰਦੇ, ਤੇ ਇੱਧਰ ਦੀ ਜਿੱਧਰ ਦੀ ਬੈਂਕ ਆ, ਇੱਧਰ ਦੀ ਵੀ ਪਾਣੀ ਕਬਰਸਤਾਨ ਨੂੰ ਪੈ ਸਕਦਾ। ਜੇ ਕਬਰਸਤਾਨ ਨੂੰ ਨਹੀਂ ਪਾਉਣਾ ਤੇ ਇਸ ਜਗ੍ਹਾ ਦੇ ਵਿੱਚ ਪਾਣੀ ਪਾਇਆ ਜਾਵੇ ਤੇ ਆਹ ਛੱਪੜ ਦੀ ਜਗ੍ਹਾ ਹੀ ਆ ਇਹ। ਕਿਉਂਕਿ ਆਪਾਂ ਜਦੋਂ ਜੇ ਤੁਸੀਂ ਹੁਣ ਤੁਸੀਂ ਸਰਪੰਚ ਕਹਿ ਰਿਹਾ ਜੀ ਇੱਥੇ ਮੰਦਰ ਹੀ ਹੈ ਨਹੀਂ, ਫਿਰ ਇਹ ਛੱਪੜ ਦੀ ਜਗ੍ਹਾ ਆ, ਛੱਪੜ ਦਾ ਇੱਥੇ ਪਾਣੀ ਪਾਇਆ ਜਾਵੇ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ, ਤੁਹਾਡੇ ਕੋਲੋਂ ਜੇ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ। ਬਾਕੀ ਜਿਹੜੀ ਦੂਜੀ ਵੀਡੀਓ ਆ ਕੱਲ੍ਹ ਨੂੰ ਛੱਪੜ ਦੇ ਪਾਵਾਂਗਾ ਮੈਂ ਵੀ ਛੱਪੜ ਦਾ ਛੱਪੜ ਦੇ ਹਾਲਾਤ ਕੀ ਕੀਤੇ ਆ, ਵਾਅਦੇ ਕੀ ਕੀਤੇ ਸੀਗੇ, ਹਾਲਾਤ ਇੱਥੇ ਕੀ ਕੀਤੇ ਹੋਏ ਆ। ਜੈ ਮਾਤਾ ਦੀ ਸਾਰਿਆਂ ਨੂੰ।